ਮੈਂ ਰਕੇਸ਼ ਕੁਮਾਰ ਤੁਲੀ ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ ਮੇਰੇ ਵੱਲੋਂ ਮੇਰੀ ਆਮ ਆਦਮੀ ਪਾਰਟੀ ਪਟਾਲਾ ਵੱਲੋਂ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਤੇ ਸਰਦਾਰ ਸਿਮ ਭਗਵੰਤ ਮਾਨਮਜੀ ਵੱਲੋਂ ਸ਼੍ਰੀ ਰਾਮਚੰਦਰ ਮਹਾਰਾਜ ਦੇ ਜਨਮ ਦਿਨ ਤੇ ਸਾਰੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਹੁਣ ਸਾਵੇ ਨੰਗੇ ਪਿਆਰ ਵਾਲਾ ਜਿਹੜਾ ਸਿਲਸਿਲਾ ਹੈ ਅੱਜ ਵੀ ਜਾਰੀ ਰਹੇਗਾ ਜੇ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਰਚੋ ਬਾਹਰ ਨਹੀਂ ਹੁੰਦੇ ਉਨੀ ਦੇਰ ਤੱਕ ਇਹ ਨੰਗੇ ਪੈਰੀ ਰਹਿਣਗੇ ਪੁਲੀ ਸਾਹਿਬ ਨੇ ਲੰਮੇ ਸਮੇਂ ਤੱਕ ਸੰਘਰਸ਼ ਕੀਤਾ ਕੀ ਕੰਨਾ ਜਾਉਂਦੇ ਪਾਰਟੀ ਵਿੱਚ ਇਹ ਤਾਂ ਸਭ ਕੋ ਪ੍ਰਮਾਤਮਾ ਦੀ ਮਿਹਰ ਹੈ ਲੰਮੇ ਸਮੇਂ ਕੋਈ ਪੁਲੀ ਸਾਹਿਬ 10 ਬਾਲ ਤੁਸੀਂ ਉਮੀਦਵਾਰ ਵਜੋਂ ਪਾਰਟੀ ਨੂੰ ਟਰਾਈ ਵੀ ਕੀਤਾ ਸੀ ਸੰਘਰਸ਼ ਵੀ ਕੀਤਾ ਡੋਰ ਡੋਰ ਕੈਂਪੇਨ ਕੀਤੀ ਉਹਨੂੰ ਉਮੀਦਵਾਰ ਕੋਈ ਬੋਲ ਆ ਤੁਹਾਡਾ ਹੀ ਐਮਐਲਏ ਕਿੱਥੇ ਖੜਦੇ ਹੋ ਤੁਸੀਂ ਇਹ ਵੇਖੋ ਸਾਡੇ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ ਉਹਨਾਂ ਦੇ ਹੁਕਮ ਸਿਰ ਮੱਥੇ ਤੇ ਲੈ ਸਾਨੂੰ ਸਿਰਫ ਸਾਡੀ ਆਮ ਪਾਰਟੀ ਦਾ ਚੌਣ ਛਣ ਝਾੜੂ ਆ ਝਾੜੂ ਦੇ ਥਾਂ ਤੇ ਭਾਵੇਂ ਆ ਸਰਦਾਰ ਦੀ ਆਗਨ ਭਾਵੇਂ ਤੁਸੀਂ ਆ ਜੋ ਭਾਵੇਂ ਆ ਆ ਜੇ ਸਾਨੂੰ ਸਿਰਫ ਅੱਗੇ ਝਾੜੂ ਦੇਖਦਾ ਅਹੀਂ ਝਾੜੂ ਤੇ ਮੋਰਾ ਲਾਉਣੀਆਂ ਨੇ ਲੋਕਾਂ ਵਿੱਚ ਵਿਚਰਿਆ ਜਾਏਗਾ ਹੁਣ ਬਿਲਕੁਲ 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 ਜੀ ਅਗੇ 10% ਸੀ ਜਾਂ 20% ਸੀ ਹੁਣ 200% ਅਹੀਂ ਆਪਣੀ ਆਮ ਆਦਮੀ ਪਾਰਟੀ ਨੂੰ 13 ਦੀਆਂ 13 ਸੀਟਾਂ ਲੈ ਕੇ ਝੋੜੀ ਵਿੱਚ ਪਾਉਣੀਆਂ ਸ੍ਰੀ ਹਰਵਿੰਦ ਕੇਜਵਲ ਸਾਹਿਬ ਸਦਾ ਭਗਵੰਤ ਸਿੰਘ ਮਾਨ ਦੀ ਝੋਲੀ ਵਿੱਚ ਪਾਵਾਂਗੇ ਤੇ ਮੈਂ ਘਰ ਘਰ ਜਾਵਾਂਗਾ ਜਿੰਦਗੇ ਪੈਰੀ ਜੈਨ ਦਾ ਬਰਨ ਕੀਤਾ ਹੋਇਆ ਸੀ ਹੁਣ ਪੈਰੀ ਜੁੱਤੀ ਪਹਿਜੇਗੀ ਨਾ ਜੁੱਤੀ ਕਿਉਂ ਪਹਿਏਗੀ ਜੁੱਤੀ ਉਦੋਂ ਹੀ ਪਹਿਏਗੀ ਜਦੋਂ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਹੋਣਗੇ ਉਦੋਂਰ ਕੇਸ਼ਕਮਰ ਤੁਲੀ ਤੁਲੀ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿੰਨੀ ਦੇਰ ਤੱਕ ਬਟਾਲੇ ਚਪਲ ਪਉਣ ਨਾ ਆਉਣਗੇ ਉਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਉਂਗਾ ਭਾਜੀ ਰਕੇਸ਼ ਕੁਮਾਰ ਤੁਲੀ ਜਿੰਦਾਬਾਦ ਬੜਾ ਲੱਗਦਾ ਏ